ਜੀ, ਮੈਂ ਤੁਹਾਡਾ ਆਪਣਾ ਰਣਵੀਰ ਤੇ ਤੁਸੀਂ ਦੇਖ ਰਹੇ ਹੋ ਰਣਵੀਰ ਵਲੌਗ। ਤੇ ਆਪਾਂ ਪਹੁੰਚ ਗਏ ਹਾਂ ਜੀ ਦੁਬਈ ਤੇ ਤੁਹਾਡਾ ਸਵਾਗਤ ਕਰਦੇ ਹਾਂ ਦੁਬਈ ਦੇ ਸ਼ਹਿਰ ਦੇਰਾ ਤੋਂ। ਤੇ ਦਿੱਲੀ ਤੋਂ ਲੈ ਕੇ ਦੁਬਈ ਤੱਕ ਦੀ ਵੀਡੀਓ ਅਸੀਂ ਤੁਹਾਨੂੰ ਨਹੀਂ ਦਿਖਾ ਸਕੇ ਕਿਉਂਕਿ ਕੁਝ ਕਾਰਨਵਸ਼ ਉਹ ਡਿਲੀਟ ਹੋ ਗਈ, ਤੇ ਜੇ ਰਿਕਵਰੀ ਹੋ ਗਈ ਤੇ ਅੱਗੇ ਵਾਲੇ ਵਲੌਗਾਂ ਵਿੱਚ ਤੁਸੀਂ ਦੇਖੋਗੇ। ਤੇ ਅੱਜ ਆਪਾਂ ਸ਼ੁਰੂਆਤ ਕਰ ਰਹੇ ਹੈਗੇ ਹਾਂ, ਪਹਿਲਾਂ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਤੇ ਅੱਜ ਪਹਿਲਾ ਵਲੌਗ ਆਪਣਾ ਗੁਰਦੁਆਰਾ ਸਾਹਿਬ ਦਾ ਹੋਏਗਾ ਤੇ ਤੁਹਾਨੂੰ ਦੱਸਾਂਗੇ ਕਿਵੇਂ ਕਿਹੜੀ ਮੈਟਰੋ ਤੇ ਕਿੱਦਾਂ ਉੱਥੇ ਪਹੁੰਚਿਆ ਜਾ ਸਕਦਾ। ਤੇ ਲਓ ਜੀ, ਹੁਣ ਆਪਾਂ ਚੱਲ ਪਏ ਹੈਗੇ ਆ ਗੁਰਦੁਆਰਾ ਸਾਹਿਬ ਵਾਸਤੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਲਾਂਗੇ ਮੈਟਰੋ, ਮੈਟਰੋ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਦੱਸਦੇ ਕਿਵੇਂ ਕਿਵੇਂ ਜਾਇਆ ਜਾਏਗਾ। ਇਸ ਟਾਈਮ ਗਲੀਆਂ ਜਿਹੜੀਆਂ ਹੈਗੀਆਂ ਬੜੀਆਂ ਸੁੰਨੀਆਂ ਸੁੰਨਸਾਨ ਪਈਆਂ, ਸਾਰੇ ਕਿਤੇ ਕੋਈ ਨਹੀਂ ਦਿਖਦਾ ਹੈਗਾ। ਤੇ ਅਸੀਂ ਹੈਗੇ ਜਿਹੜੇ ਜਾ ਰਹੇ ਹੈਗੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਔਰ ਸਾਹਮਣੇ ਆਪਣੇ ਆ ਗਿਆ ਮੈਟਰੋ ਸਟੇਸ਼ਨ, ਜਿੱਥੋਂ ਆਪਾਂ ਮੈਟਰੋ ਲਾਂਗੇ ਤੇ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ।
القطار المتجه إلى الخور سيصل إلى الرصيف رقم 2.
ਕਿਆ ਬਾਤਾਂ ਬਈ, ਕਿਆ ਬਾਤਾਂ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਮੈਟਰੋ ਸਟੇਸ਼ਨ। ਮੈਟਰੋ ਸਟੇਸ਼ਨ ਤੋਂ ਬਣੇਗਾ ਕਾਰਡ, ਉਹ ਤੁਹਾਨੂੰ ਦੱਸ ਦੇ ਕਿਹੜਾ ਕਾਰਡ ਹੁੰਦਾ ਜਿਹੜਾ ਕਿ ਮੈਟਰੋ 'ਚ ਵੀ ਚੱਲਦਾ ਤੇ ਬੱਸ ਵਿੱਚ ਵੀ ਚੱਲਦਾ।
الرجاء الانتباه، القطار المتجه إلى الخور سوف يغادر من رصيف رقم 2.
ਕੌਣ ਸੀ?
ਸਤਿ ਸ਼੍ਰੀ ਅਕਾਲ ਭਗਤ ਪਿਆਰਿਓ, ਮੈਂ ਅਰਸ਼ਦੀਪ ਪੰਜਾਬ ਤੋਂ, ਇਹਨਾਂ ਦਾ ਭਤੀਜਾ ਚਾਚਾ ਜੀ ਦਾ, ਇਹ ਜਿਨ੍ਹਾਂ ਦੇ ਤੁਸੀਂ ਵਲੌਗ ਅੱਗੇ ਦੇਖਦੇ ਹੋ ਰਣਵੀਰ ਵਲੌਗ, ਮੈਂ ਇਹਨਾਂ ਦਾ ਭਤੀਜਾ। ਅਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਆਪਣੇ ਮੈਟਰੋ ਸਟੇਸ਼ਨ, ਪਤਾ ਨਹੀਂ ਨਾਂ ਨੂੰ ਤਾਂ ਪਤਾ ਨਹੀਂ ਹੈਗਾ ਇਹਦਾ ਕੀ ਆ, ਅਤੇ ਦੱਸਿਆ ਸੀਗਾ ਬੰਦੇ ਨੂੰ ਪਰ ਚੇਤਾ ਭੁੱਲ ਗਿਆ। ਅਤੇ ਚਾਚਾ ਜੀ ਜਾ ਰਹੇ ਆ ਟਿਕਟ ਲੈਣ, ਕਾਰਡ ਲੈਣ ਜਾ ਰਹੇ ਆ। ਅਤੇ ਦਿਖਾਉਂਦੇ ਚਾਚਾ ਜੀ ਤੁਹਾਨੂੰ, ਆਹ ਗੋਰਿਆਂ ਜਿਹਾਂ ਭਾਈਆਂ ਦੇ ਪਿੱਛੇ ਖੜ੍ਹੇ ਚਾਚਾ ਜੀ।
ਇਸ ਟਾਈਮ ਆਪਾਂ ਖੜੇ ਆ ਯੂਨੀਅਨ ਸਟੇਸ਼ਨ ਤੇ। ਯੂਨੀਅਨ ਸਟੇਸ਼ਨ ਤੋਂ ਫਿਰ ਆਪਾਂ ਜਾਵਾਂਗੇ ਐਨਰਜੀ ਸਟੇਸ਼ਨ। ਐਨਰਜੀ ਸਟੇਸ਼ਨ ਤੋਂ ਉਤਰ ਕੇ ਫਿਰ ਗੁਰਦੁਆਰਾ ਸਾਹਿਬ ਉਸ ਤੋਂ ਲਾਗੇ ਹੀ ਪੈਂਦੇ ਆ। ਗੱਲ ਇਹ ਆ ਵੀ ਹੁਣ ਆਪਾਂ ਪਹੁੰਚ ਚੱਲੇ ਆ ਗੁਰਦੁਆਰਾ ਸਾਹਿਬ ਦੇ ਲਾਗੇ, ਤੇ ਜਾਂਦੇ ਜਾਂਦੇ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਣ ਜਾ ਰਹੇ ਆ, ਇਬਨੇ ਬਤੂਤਾ, ਜਿਹੜਾ ਇੱਥੋਂ ਦਾ ਇੱਕ ਵੱਡਾ ਮਾਲ ਹੈਗਾ, ਤੇ ਤੁਸੀਂ ਵੀ ਦੇਖੋ ਯਾਰ।
ਸਤਿਗੁਰ ਨਾਨਕ ਜੀ ਨਿਤ ਨਵੇਂ ਨਵੇਂ ਚੋਜ ਦਿਖਾਵੇ, ਇਹੋ ਜਿਹੀਆਂ ਗੱਲਾਂ ਅੜੀਓ ਕਿੱਥੋਂ ਸਿੱਖਦਾ ਸਮਝ ਨਾ ਆਵੇ। ਸਤਿਗੁਰ ਨਾਨਕ ਜੀ ਨਿਤ ਨਵੇਂ ਨਵੇਂ ਚੋਜ ਦਿਖਾਵੇ, ਸਤਿਗੁਰ ਨਾਨਕ ਜੀ ਨਿਤ ਨਵੇਂ ਨਵੇਂ ਚੋਜ ਦਿਖਾਵੇ, ਸਤਿਗੁਰ ਨਾਨਕ ਜੀ। ਪਾਂਧੇ ਕੋਲ ਪਾਇਆ ਉਹ ਪੜਦਾ ਨਾ ਮੂਲੇ, ਰੱਬ ਨੂੰ ਮਿਲਣ ਦਾ ਕੋਈ ਪੁੱਛਦਾ ਅਸੂਲੇ, ਰੱਬ ਨੂੰ ਮਿਲਣ ਦਾ ਕੋਈ ਪੁੱਛਦਾ ਅਸੂਲੇ। ਪਾਂਧਾ ਵੀ ਸੀ ਤੰਗ ਆ ਗਿਆ ਉਹ, ਕਿੰਜ ਨਾ ਉਹਨੂੰ ਸਮਝਾਵੇ। ਸਤਿਗੁਰ ਨਾਨਕ ਜੀ ਨਿਤ ਨਵੇਂ ਨਵੇਂ ਚੋਜ ਦਿਖਾਵੇ।
ਰਸ ਪੀਐ ਰੇ, ਰਾਮ ਰਸ ਪੀਐ ਰੇ, ਰਸ ਵਿਸਰ ਗਏ ਰਸਿਆ।
ਛਤਰਧਾਰੀ ਛਤਰੀ ਪਤ ਸ਼ੈਲ ਰੂਪ ਸਿੱਧਨਾਥ, ਸੋਹਣੀ ਕਰ ਛਾਇਆ ਬਰ ਛਤਰੀ ਪਤ ਗਾਈਐ। ਛਤਰਧਾਰੀ ਛਤਰਪਤ ਸ਼ੈਲ ਰੂਪ ਸਿੱਧਨਾਥ, ਸੋਹਣੀ ਕਰ ਛਾਇਆ ਬਰ ਛਤਰੀ ਪਤ ਗਾਈਐ। ਰਾਜਨ ਕੇ
ਰਾਜਾ ਮਹਾਰਾਜਨ ਕੇ ਮਹਾਰਾਜਾ,
ਰਾਜਨ ਕੇ ਰਾਜਾ ਮਹਾਰਾਜਾ, ਰਾਜਾ ਮਹਾਰਾਜਾ, ਮਹਾਰਾਜਾ, ਰਾਜਾ ਮਹਾਰਾਜਾ, ਮਹਾਰਾਜਾ। ਰਾਜਨ ਕੇ
ਰਾਜਾ ਮਹਾਰਾਜਨ ਕੇ ਮਹਾਰਾਜਾ,
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਢੋਲੀ ਕਰਮ ਦੁੱਧਾ ਧਾਰੀ ਵਿਦਿਆਧਰ ਬ੍ਰਹਮਚਾਰੀ, ਧਿਆਨ ਕੋ ਲਗਾਵੇ ਨੈਕ ਧਿਆਨ ਨਾ ਪਾਈਐ। ਢੋਲੀ ਕਰਮ ਦੁੱਧਾ ਧਾਰੀ ਵਿਦਿਆਧਰ ਬ੍ਰਹਮਚਾਰੀ, ਧਿਆਨ ਕੋ ਲਗਾਵੇ ਨੈਕ ਧਿਆਨ ਨਾ ਪਾਈਐ। ਰਾਜਨ ਕੇ ਰਾਜਾ ਮਹਾਰਾਜਨ ਕੇ
ਮਹਾਰਾਜਾ। ਵਾਹਿਗੁਰੂ, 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 ਵਾਹਿਗੁਰੂ। ਰਸ ਵਿਸਰ ਗਏ ਰਸਿਆ, ਰਸ ਵਿਸਰ ਗਏ ਰਸਿਆ,
ਇੱਥੇ ਬਾਹਰ ਜਾਣਾ।